ਆ ਹਾਂਜੀ ਭਾਜੀ, ਕੀ ਨਾਮ ਆ ਜੀ?
ਨਾਮ ਮੇਰਾ ਮਣੀ ਆ ਵੀਰੇ।
ਤੇ ਤੁਸੀਂ ਇੱਥੇ ਕੀ ਕੰਮ ਕਰਦੇ ਆ?
ਮੈਂ ਆਟੋ ਚਲਾਉਣਾ ਵੀਰੇ।
ਹਾਂ।
ਅਸੀਂ ਅੱਗ ਦੇਖ ਕੇ ਪਹਿਲੇ ਮੋਟਰਸਾਈਕਲ ਸਾਈਡ ਤੇ ਕੀਤੇ ਲੋਕੀ ਜਿਹੜੇ।
ਇਹ ਇਹ ਅੱਗ ਲੱਗੀ ਕਿੱਥੇ ਆ ਇਹ?
ਉੱਪਰਲੀ ਮੰਜ਼ਿਲ ਤੇ ਲੱਗੀ ਵੀਰੇ।
ਨਹੀਂ, ਕਿਹੜੀ ਹੈ ਆਪਣੇ ਹੈਗੀ ਬਿਲਡਿੰਗ ਕਿਹੜੀ ਆ?
ਇਹ ਪਾਰਕ ਪਲਾਜ਼ਾ ਦੇ ਕੋਲ ਆ, ਭਾਈ ਵਾਲਾ ਚੌਂਕ।
ਅੱਛਾ ਅੱਛਾ, ਇਹ ਅੱਗ ਆਪਣੇ ਹੈਗੇ ਆ ਬ- ਵੀ ਲੱਗੀ ਕਿੰਨੇ ਵਜੇ ਆ?
ਆਉਣੀ ਪੰਦਰਾਂ ਵੀਹ ਮਿੰਟ ਪਹਿਲੇ ਲੱਗੀ ਵੀਰੇ। ਇਹਦਾ ਟਾਈਮ ਤੇ ਪਾਣੀ ਵਾਲੀਆਂ ਗੱਡੀਆਂ ਬਹੁਤ ਟਾਈਮ ਤੇ ਪਹੁੰਚ ਗਈਆਂ।
ਹਾਂ ਹਾਂ।
ਪੰਜ ਮਿੰਟਾਂ ਦੇ ਵਿੱਚ ਵਿੱਚ ਗੱਡੀ ਤੇ ਮੁਲਾਜ਼ਮ ਪਹੁੰਚ ਗਿਆ ਪੁਲਿਸ ਵਾਲੇ।
ਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀ ਫਿਰੋਜ਼ਗਾਨੀ ਮਾਰਕੀਟ 'ਚ ਅੱਗ ਲੱਗੀ ਹੈ ਬੈਂਕ?
ਇਹ ਕਰੀਬ ਸਾਢੇ ਕੁ ਅੱਠ ਵਜੇ ਸਵੇਰੇ ਇੱਥੇ ਆਈਡੀਐਫਸੀ ਬੈਂਕ ਹੈਗੀ ਆ, ਲੋਨ ਬੈਂਕ ਆ ਇੱਥੇ, ਤੇ ਉਹਨੂੰ ਥਰਡ ਫਲੋਰ ਤੇ ਸ਼ਾਰਟ ਸਰਕਟ ਸਰਕਟ ਨਾਲ ਅੱਗ ਲੱਗੀ ਆ ਤੇ ਕੋਈ ਇਹਦੇ 'ਚ ਕੋਈ ਨੁਕਸਾਨ ਕੋਈ ਜ਼ਿਆਦਾ ਨਹੀਂ ਹੋਇਆ, ਨਾ ਹੀ ਕੋਈ ਕਾਗਜ਼ ਪੱਤਰ, ਸਾਰਾ ਕੁਝ ਇਹਨਾਂ ਦਾ ਠੀਕ ਆ। ਤੇ ਉਹ ਜਿਹੜਾ ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਕੰਟਰੋਲ ਕਰ ਲਈ, ਬਿਲਕੁਲ ਪੀਸਫੁਲ ਆ ਹੁਣ, ਠੀਕ ਠਾਕ ਆ।
ਸਰ, ਕੋਈ ਜਾਨੀ ਨੁਕਸਾਨ ਹੋਇਆ?
ਨਹੀਂ, ਬਿਲਕੁਲ ਕੋਈ ਜਾਨੀ ਨੁਕਸਾਨ ਨਹੀਂ ਕੋਈ, ਨਾ ਇਹਨਾਂ ਦਾ ਰਿਕਾਰਡ ਦਾ ਕੋਈ, ਸਾਰਾ ਠੀਕ ਆ। ਸਿਰਫ ਨੁਕਸਾਨ ਹੋਇਆ ਕੁਰਸੀਆਂ ਕਰਸੀਆਂ ਦਾ ਕੋਈ ਮਾੜਾ ਹੋਇਆ।
ਸਰ, ਤਕਰੀਬਨ ਮਤਲਬ ਕਿਸ ਚੀਜ਼ ਨੂੰ ਅੱਗ ਲੱਗੀ ਸੀ ਤੁਸੀਂ ਦੇਖਣੀ ਹੈ?
ਤੇ ਉੱਪਰ ਸ਼ਾਰਟ ਸਰਕਟ ਨਾਲ ਲੱਗੀ ਆ ਉੱਥੇ ਇਹਨਾਂ ਦੀ ਬਿਲਡਿੰਗ ਜੀ, ਬਾ ਹੋਰ ਤੋਂ।
ਬਾਹਰ ਓਪਨ ਵਾਲੀ ਸਾਈਡ, ਅੰਦਰ ਨਹੀਂ ਕੋਈ। ਚਾਹੋਗੇ ਜਿਹੜੀ ਫਿਰੋਜ਼ਗਾਨੀ ਮਾਰਕੀਟ 'ਚ ਅੱਗ ਲੱਗੀ ਹੈ, ਕਿਹੜੀ ਜਗ੍ਹਾ ਲੱਗੀ ਹੈ, ਕਿੰਨੇ ਵਜੇ ਦਾ ਟਾਈਮ?
ਸਾਨੂੰ ਤਕਰੀਬਨ ਨੌ ਵਜੇ ਦੀ ਦਾ ਟਾਈਮ ਸੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਫਿਰੋਜ਼ ਗਾਂਧੀ ਮਾਰਕੀਟ ਜੋ ਹੈਗਾ ਆਰ ਐਸ ਟਾਵਰ ਦੇ ਕੋਲ ਅੱਗ ਲੱਗੀ ਆ, ਉਹਦੇ ਨਾਲ ਦੀ ਬਿਲਡਿੰਗ 'ਚ, ਤੇ ਅਸੀਂ ਤੁਰੰਤ ਮੌਕੇ 'ਤੇ ਤਿੰਨ ਗੱਡੀਆਂ ਮੌਕੇ 'ਤੇ ਲੈ ਕੇ ਆਏ ਆ ਤੇ ਅੱਗ ਨੂੰ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜੀ।
ਸਰ, ਕਿਸ ਚੀਜ਼ ਨੂੰ ਅੱਗ ਲੱਗੀ ਹੈ?
ਅੱਗ ਬਾਹਰ ਬੋਰਡ ਜਿਹੜੇ ਮੇਨ ਇਹਨਾਂ ਦੇ ਫਾਇਰ ਦੇ ਬੋਰਡ ਆ ਜੀ, ਉਹਨਾਂ ਨੂੰ ਅੱਗ ਲੱਗੀ ਸੀ। ਉਸ ਤੋਂ ਬਾਅਦ, ਹਾਂਜੀ, ਬੈਂਕ ਵੀ ਨਾਲ ਹੀ ਆ ਜੀ।
ਬੈਂਕ ਹੈ?
ਤੇ ਉਸ ਤੋਂ ਬਾਅਦ ਨਾਲ ਇਹਨਾਂ ਦੇ ਸਟੋਰਾਂ 'ਚ ਵੀ ਅੰਦਰ ਲੱਗੀ ਸੀ ਥੋੜ੍ਹੀ ਬਹੁਤੀ। ਸੋ ਅਸੀਂ ਮੁੜ ਕੇ ਮੌਕੇ 'ਤੇ ਪਹੁੰਚ ਕੇ ਅੱਗ ਨੂੰ ਕੰਟਰੋਲ ਕਰ ਲਿਆ ਜੀ।
ਕਿੰਨੇ ਮੰਜ਼ਿਲਾਂ ਲੱਗੀ?
ਅੱਗ ਤਕਰੀਬਨ ਅੱਧਾ ਪੌਣਾ ਘੰਟਾ ਲੱਗ ਗਿਆ ਜੀ।
ਨਹੀਂ, ਕਿੰਨੇ ਮੰਜ਼ਿਲ ਮੰਜ਼ਿਲ ਕਿੰਨੇ ਮੰਜ਼ਿਲ ਜਿਹੜੇ ਬੋਰਡ ਨੂੰ ਲੱਗੀ, ਕਿੰਨੇ ਮੰਜ਼ਿਲ ਨੂੰ?
ਮੰਜ਼ਲ ਪੰਜ ਛੇ ਮੰਜ਼ਲ ਸੀ ਜੀ ਇਹ।
ਅੱਛਾ, ਬਚਾਓ ਹੋ ਗਿਆ?
ਹਾਂਜੀ, ਬਚਾਈ ਹੈ ਜੀ।
ਕਿੰਨੀ ਗੱਡੀਆਂ ਆਈਆਂ ਨੇ?
ਮੌਕੇ 'ਤੇ ਚਾਰ ਕੁ ਗੱਡੀਆਂ ਪਹੁੰਚ ਗਈਆਂ ਸੀ।